ਆਹ ਦੇਖੋ ਗਾਇਸ, ਪ੍ਰੋ ਮੁੰਡਾ ਸਾਡੇ ਘਰੇ ਆ ਗਿਆ। ਇਹਦਾ ਦਿਲ ਨਹੀਂ ਲੱਗਿਆ ਤੇ ਪੁਰਾਣੇ ਵਲੌਗ ਦੇਖ ਰਿਹਾ ਫਤਿਹ। ਹਾਂ ਗਾਇਸ, ਗਾਇਸ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ। ਜਿਵੇਂ ਜਿਵੇਂ ਘਰੇ ਵਲੌਗ ਸ਼ੁਰੂ ਕਰਦੇ ਉਵੇਂ ਕਰੋ।
ਉਵੇਂ ਨਹੀਂ ਮੈਂ ਕਰਨਾ।
ਨਾ ਲੈ ਯਾਰ, ਇਹ ਤਾਂ ਗਲਤ ਗੱਲ ਹੈ ਨਾ।
ਫਿਰ ਮੰਮੀ ਮੈਨੂੰ ਬੋਲਦੀ ਹੈ ਨਾ।
ਹਾਏ ਨੀ ਮੈਂ ਮਰ ਜਾ। ਕਿ ਮੰਮਾ ਕਹਿੰਦੀ ਸਾਡਾ ਹੀ ਵਲੌਗ ਸ਼ੁਰੂ ਕਰਨਾ, ਇਹਨਾਂ ਦਾ ਨਹੀਂ ਕਰਨਾ। ਹਾਏ।
You are so clever, baby.
ਬੜਾ ਫਤਿਹ ਖਰਾਬ ਹੈ ਤੂੰ। ਚੱਲ ਫਿਰ ਨਿਕਲ ਇੱਥੋਂ, ਸਾਡੇ ਘਰੋਂ ਤੂੰ ਭੱਜ ਜਾ। ਚੱਲ, ਇਹੋ ਜਿਹੇ ਰਿਸ਼ਤੇਦਾਰਾਂ ਨੂੰ ਕੀ ਕਰਨਾ?
ਜਾਓ।
ਹੈਂ? ਜਿਹੜਾ ਆ ਕੇ ਕਹਿ ਰਿਹਾ ਮੇਰੀ ਮੰਮਾ ਬੋਲਦੀ ਹੈ ਕਿ ਇਹਨਾਂ ਦਾ ਵਲੌਗ ਨਹੀਂ ਸ਼ੁਰੂ ਕਰਨਾ। ਆਹ ਦੇਖ ਲਓ ਜੀ, ਇਹ ਕੀ ਕਰਨ ਕੀ ਆਇਆ ਸਾਡੇ ਕੋਲ, ਹੈਂ?
ਕੁਲਫੀ ਗਿਰ ਜਾਣੀ ਜੀ।
ਤੇਰੇ ਬਿਨਾਂ ਸਾਡੇ ਘਰੇ ਕੰਮ ਨਹੀਂ ਹੋਇਆ। ਹਾਏ, ਪੈਪ ਖੁੱਲ ਜਾਣਾ ਪਿੱਛੋਂ। ਆਹ ਦੇਖੋ, ਇਹ ਆਇਆ ਨਾ ਜਦੋਂ ਦਾ, ਬਸ ਮੈਨੂੰ ਕਹਿੰਦਾ, "ਲਿਆਓ ਮੰਮਾ ਵਿਹੜੇ 'ਚ ਪਾਣੀ, ਮੈਂ ਛਿੜਕਾਂ।" ਉਹ ਥੱਲੇ ਆਂਟੀ ਦੇ ਘਰੇ ਜਾਊਗਾ, ਥੱਲੇ ਉਹ ਆਂਟੀ ਦੇ ਫਰਸ਼ 'ਚ ਜਾਊਗਾ, ਥੱਲੇ, ਥੱਲੇ ਨਾ ਛਿੜਕ। ਆਹ ਦੇਖ ਲਓ ਕੀ ਕੰਮ ਕਰਨ ਲੱਗਾ ਪਿਆ।
ਆਹ ਦੇਖੋ ਕੰਧ ਕਿੰਨੀ ਸਾਫ਼।
ਉਹਦੇ ਥੱਲੇ ਪਾਣੀ ਜਾ ਰਿਹਾ। ਬਸ ਪਾਣੀ ਖਰਾਬ ਨਾ ਕਰ, ਬਸ ਥੋੜਾ।
ਮਾਰੇ ਇੱਥੇ ਰਿਹਾ ਮੈਂ।
ਨਹੀਂ ਯਾਰ, ਬਸ ਉਧਰ ਛਿੜਕ ਦੇ, ਬਸ ਨਾ ਕਰ। ਬਸ, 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 ਜ਼ਿਆਦਾ ਥੱਲੇ ਤਾਰਾਂ ਲੱਗੀਆਂ। ਇਹ ਦੇਖ ਲਓ, ਇਹ ਕੰਮ ਕਰਨ ਆਇਆ ਵਿਚਾਰਾ ਐਡੀ ਦੂਰੋਂ ਪਿੰਡੋਂ। ਇੱਧਰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਫੇਰ, ਪਹਿਲਾਂ ਤਾਂ ਬੁਲਾਈ ਨਹੀਂ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog.
ਹਾਂ।
ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ, ਕਮੈਂਟ ਬਾਕਸ ਕਰਿਓ। ਹੁਣ ਮੈਂ ਬਣਾ ਰਿਹਾ।
ਹਾਂ।
ਨਹੀਂ, ਹੁਣ ਮੈਂ ਕਰ ਰਿਹਾ ਪਾਣੀ।
ਹਾਂ।
ਸਾਰਾ ਠੰਡਾ ਕਰ ਰਿਹਾ, ਸਾਰਾ ਗਰਮੀ ਪਿਆ ਸੀ।
ਆ ਚੈਨ, ਚੈਨ ਪਾਈ ਗਲ 'ਚ।
ਵੈਸੇ ਪਾਈ ਹੈ।
ਵੈਸੇ ਪਾਈ। ਫਤਿਹ, ਥੱਲੇ ਨਾ, ਆਂਟੀ ਮਾਰੂਗੀ, ਆਂਟੀ ਥੱਲੇ ਖੜੇ ਨੇ। ਉਧਰ, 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 ਉਧਰ ਛਿੜਕ ਦੇ, ਚੱਲ ਉਧਰ ਛਿੜਕ। ਬਸ, ਹਾਂ, ਇਸ ਕੋ ਜ਼ਿਆਦਾ ਗਰਮੀ ਹੋਣੀ ਹੈ।
ਨਹੀਂ।
ਚਲ ਆ ਜਾਓ, ਅੰਦਰ ਚੱਲੀਏ।
ਵਲੌਗ ਬਣ ਰਿਹਾ, ਆਰਾਮ ਨਾਲ ਬੋਲੋ।
ਆਰਾਮ ਨਾਲ ਲੈ, ਇਹ ਚ ਕੀ ਹੈ, ਮੈਂ ਹੀ ਕਹਿ ਰਹੀ ਜ਼ਿਆਦਾ ਗਰਮੀ ਹੋਣੀ ਹੈ। ਵਲੌਗ ਬਣ ਰਿਹਾ, ਆਰਾਮ ਨਾਲ ਬੋਲੋ। ਛੱਡ ਦੋ, ਛੱਡ ਦੋ, ਬਸ ਬਹੁਤ ਹੈ, ਆ ਜਾਓ।
ਕਿਹੜੀ ਪੈਂਟ?
ਆ ਦੇਖ।
ਕੀ ਹੋ ਗਿਆ?
ਏਦਾਂ ਕੀ ਨਹੀਂ, ਮੈਂ
ਮੈਂ ਭੱਜ ਕੇ ਭਾਗ ਲੂੰਗਾ, ਤੂੰ ਉੱਥੇ ਨਿਕਲੀ।
ਆ ਸੁਣੋ, ਕਹਿ ਰਿਹਾ ਦਮਨ ਨੂੰ ਕਿ ਮੈਨੂੰ ਨਾ ਬਾਹਰ ਲੈ ਕੇ ਚੱਲ, ਜਾਂ ਤਾਂ ਹੰਗਰੀ ਪੁਆਇੰਟ ਲੈ ਕੇ ਚੱਲ, ਜਾਂ ਮੈਨੂੰ ਪੀਜ਼ਾ ਹਟ ਲੈ ਕੇ ਚੱਲ, ਕਿਤੇ ਲੈ ਕੇ ਚੱਲ, ਮੈਨੂੰ ਖਵਾ ਪਿਆ ਕੇ ਲਿਆ। ਕਿ ਜਿਸ ਦਿਨ ਪ੍ਰਨੀਤ ਆਇਆ ਸੀ, ਤੂੰ ਪ੍ਰਨੀਤ ਨਾਲ ਗਈ ਹੈ।
ਮੰਮੀ, ਤੂੰ ਪ੍ਰਨੀਤ ਨੂੰ ਉਦੋਂ ਲੈ ਜਾਂਦੀ, ਉਹ ਤਾਂ ਮੈਂ ਉਦੋਂ ਲੈ ਕੇ ਨਹੀਂ ਜਾਂਦੀ।
ਪੁੱਤ, ਮੈਂ ਕਹਿੰਨੀ ਉਹ ਦੀਦੀ ਨੂੰ ਸਕੂਟੀ ਚਲਾਣੀ ਨਹੀਂ ਆਉਂਦੀ, ਉਹ ਛੋਟੀ ਏ।
ਕੋਈ ਗੱਲ ਨਹੀਂ।
ਮੈਂ ਨਾਲ ਜਾਵਾਂਗੀ, ਫੇਰ ਜਾਇਓ।
ਨਹੀਂ, ਮੈਂ ਨਹੀਂ ਜਾਣਾ।
ਇਹ ਗਲਤ ਗੱਲ ਆ ਫਤਿਹ।
ਐਂ ਕਰਦਾ, ਆਪਾਂ ਘਰੇ ਬਣਾਉਂਦੇ ਆ ਕੁਛ, ਠੀਕ ਹੈ?
ਘਰੇ ਬਣਾਉਣਾ ਨਹੀਂ।
ਉਹ ਬਣਾ ਦੇ ਦਮਨ, ਨਮਕੀਨ ਤੇ ਪਿਆਜ਼ ਤੇ ਟਮਾਟਰ ਪਾ ਕੇ। ਕੱਲ ਨੂੰ ਖਾਵਣ ਚੱਲਾਂਗੇ, ਕੱਲ ਨੂੰ।
ਨਹੀਂ, ਨਹੀਂ, ਨਹੀਂ।
ਪੁੱਤ, ਮੈਂ ਨਾਲ ਜਾਵਾਂਗੀ, ਮੈਂ ਨਾਲ ਜਾਵਾਂਗੀ ਫਤਿਹ। ਮੇਰਾ ਸੋਹਣਾ ਪੁੱਤ ਹੈ ਇਹ। ਤੇ ਕਹਿੰਦਾ ਸੀ ਮੈਂ ਜਾਣਾ ਰੈਸਟੋਰੈਂਟ, ਤਾਂ ਅਸੀਂ ਕਿਹਾ ਕਿ ਅੱਜ ਤੂੰ ਨਾ ਜਾ ਤੇ ਅੱਜ ਤੁਸੀਂ ਆਹੀ ਚੀਜ਼ਾਂ ਖਾ ਲਓ। ਡੋਰੀਟੋਸ ਲੈ ਕੇ ਆਇਓ, ਉਹ ਮੇਰੇ ਲਈ ਵੀ ਲੈ ਕੇ ਆਉਣੇ ਸੀ।
ਜੈਲੀ ਹੈ ਇਹ, ਜੈਲੀ।
ਜੈਲੀ, ਇਹੋ ਜਿਹੀਆਂ ਗੰਦੀਆਂ ਚੀਜ਼ਾਂ ਨਹੀਂ ਖਾਂਦੇ ਪੁੱਤ।
ਆ ਜੀ ਗੰਦੀ ਚੀਜ਼ਾਂ ਬੇਟਾ।
ਨਾਲ ਕੋਕ ਲੈ ਕੇ ਆਇਓ, ਹੈਂ।
ਇਹਦੇ ਨਾਲ ਹੈਲਦੀ ਬਣਦੀ ਹੈ।
ਹੈਲਦੀ ਬਣਦੀ ਏ। ਲਓ ਜੀ, ਫਤਿਹ ਇੰਜੋਏ ਕਰਦਾ ਪਿਆ ਸਾਡੇ ਪਟਿਆਲੇ ਵਾਲੇ ਵਲੌਗ। ਫਤਿਹ ਨੂੰ ਯਾਦ ਆ ਰਹੀ ਆ। ਦੇਖੋ, ਫਤਿਹ ਛੋਟਾ ਜਿਹਾ ਹੁੰਦਾ ਸੀ। ਜਿਹਨੇ ਨਹੀਂ ਦੇਖਿਆ, ਜਾ ਕੇ ਜ਼ਰੂਰ ਦੇਖਿਓ। ਹਾਂ, ਸਿੰਮੂ ਦੀਦੀ ਸਿੰਮੂ ਨੂੰ ਮਿਸ ਕਰ ਰਹੇ ਨੇ। ਹਾਏ, ਆ ਸੋਨੂ ਮੰਮਾ, ਦਮੂ, ਫਤਿਹ, ਪਰਨੀਤ ਵਿੱਚ ਹੀ ਹੈ, ਹਨਾ?
ਫਤਿਹ ਟੀਵੀ ਦੇ ਅੱਗੇ ਖੜ ਕੇ ਦੇਖ ਰਿਹਾ ਆ। ਪ੍ਰਨੀਤ, ਨਿੱਕੇ ਨਿੱਕੇ ਸਾਰੇ ਲੱਗਣ ਡੇ ਹਨਾ।
ਕਿੱਡੀ ਕਾਲੀ ਹੁੰਦੀ ਸੀ।
ਨਹੀਂ, ਆ ਮੇਰਾ ਫਤਿਹ।
ਹਾਏ ਫਤਿਹ, ਦੇਖਿਓ ਮਾਂ।
ਮਸਲਾ।
ਉਧਰ ਮੇਰੀ ਚਾਂਦੀ ਕਿੱਥੇ ਲੈ ਲਈ?
ਆ ਦੇਖੋ ਪ੍ਰਨੀਤ ਨਿੱਕਾ ਜਿਹਾ। ਲਓ ਜੀ, ਟਾਈਮ ਹੈਗਾ ਰਾਤ ਦਾ, ਹੁਣੇ ਮੀਂਹ ਆ ਗਿਆ। ਟਾਈਮ ਹੋ ਗਿਆ 11 ਵਜੇ ਦਾ। ਮੈਂ ਟਾਈਮ ਦਿਖਾ ਦਾਂ ਤੁਹਾਨੂੰ, 11 ਵੱਜ ਗਏ ਤੇ ਮੀਂਹ ਕਾਫੀ ਤੇਜ਼ ਆ ਗਿਆ। ਤੇ ਮੇਰੀ ਭੈਣ ਦਾ ਫੋਨ ਆਇਆ ਅਚਾਨਕ ਹੀ ਤੇ ਕਹਿੰਦੀ ਕਿ ਸਾਡੇ ਮੀਂਹ ਬਹੁਤ ਪੈਂਦਾ ਪਿਆ ਤਾਂ ਤੁਹਾਡੇ ਵੀ ਆ ਜਾਊਗਾ। ਉਹੀ ਗੱਲ ਹੋਈ। ਉਹ ਲਾਈਟਾਂ ਤੋਂ ਅੰਦਾਜ਼ਾ ਲਾਓ ਕਿੰਨੀ ਤੇਜ਼ ਮੀਂਹ ਪੈ ਰਿਹਾ। ਵਾਹ ਵਾਹ, ਰੱਬਾ ਠੰਡਾ ਕਰ ਦੇ।
ਬਹੁਤ ਤੇਜ਼ ਮੰਮਾ ਉਹ ਆ ਗਈ।
ਬਹੁਤ ਤੇਜ਼ ਹਨੇਰੀ ਆ ਗਈ, ਨਾਲੇ ਮੀਂਹ ਆ ਗਿਆ।
ਮੰਮਾ, ਹੁਣ ਮੈਂ ਕੋਈ ਬੱਚੇ ਦਾ ਕੱਛਾ ਦੇਖਿਆ ਉੱਡਦਾ ਹੋਇਆ।
ਕੱਚੇ ਕੱਚਾ ਤੇਰਾ ਤੇ ਨਹੀਂ ਕਿਤੇ? ਤੂੰ ਵੀ ਤਾਂ ਬੱਚਾ ਹੀ ਹੈ ਨਿੱਕਾ ਜਿਹਾ।
ਨਹੀਂ, ਮੈਂ ਨਹੀਂ।
ਆ ਬੱਚਾ ਸਾਡਾ ਸੁੱਤਾ ਨਹੀਂ, ਦੇ ਲਓ 11 ਵੱਜ ਗਏ।
ਓ ਯਾਰ, ਮੈਨੂੰ ਡਰ ਲੱਗ ਰਿਹਾ ਪਿੱਛੇ ਭੂਤ ਨਾ ਆਏ।
ਹਾਂਜੀ, ਗੁੱਡ ਮਾਰਨਿੰਗ ਜੀ। ਤੇ ਆਹ ਦੇਖ ਲਓ, ਸਵੇਰ ਸਵੇਰ ਦਾ ਟਾਈਮ ਹੈ ਤੇ ਇੱਧਰ ਫਤਿਹ ਸਿੰਘ ਸੁੱਤਾ ਉੱਠਾ ਟੀਵੀ ਲਾ ਕੇ ਬਹਿ ਗਿਆ। ਟਰੈਕਟਰ, ਮੋਟਰਸਾਈਕਲ, ਬਸ ਆਹ ਸ਼ੌਂਕ ਹੈ ਇਹਨੂੰ ਦੇਖਣ ਦਾ। Fateh, good morning.
Good morning.
Good morning. ਤੇ ਰਾਤ ਵਾਲਾ ਵਲੌਗ ਇੱਥੋਂ ਹੀ ਕੰਟੀਨਿਊ ਕਰਤਾ। ਤੇ ਫਤਿਹ ਦੇਖ ਲਓ ਪਿਆਰ, ਇਹ ਛੁੱਟੀਆਂ ਮਨਾਉਣ ਆਇਆ, ਨਜ਼ਾਰੇ ਲੈ ਰਿਹਾ ਫਤਿਹ ਹੈ, ਬਸ ਟਰੈਕਟਰ ਦੇਖੀ ਜਾ ਰਿਹਾ ਫਤਿਹ।
ਆਹੀ ਤਾਂ ਟਰੈਕਟਰ ਲੈਣਾ ਸੀ ਜੌਨ ਡੀਅਰ।
ਅੱਛਾ, ਇਹ ਟਰੈਕਟਰ ਲੈਣਾ, ਜੌਨ ਡੀਅਰ ਲੈਣਾ?
ਹਾਂ,
ਲੈ ਬਈ, ਮੇਰੇ ਪੁੱਤ ਨੇ ਜੌਨ ਡੀਅਰ ਟਰੈਕਟਰ।
ਪੂਰਾ ਮੋਡੀਫਾਈ ਕਰਾਉਂਗਾ, ਚੌੜੇ ਟਾਇਰ, ਲਿਖੂੰਗਾ ਉਹਦੇ ਝੋਟਾ ਜੌਨ ਡੀਅਰ।
ਅੱਛਾ, ਬੱਲੇ, ਹੋਰ ਸ਼ੌਂਕ ਹੀ ਅੱਥਰੇ ਨੇ ਤੇਰੇ ਤਾਂ ਹੈ। ਚਲੋ ਭਾਈ, ਫਤਿਹ ਕਢਾ ਰਿਹਾ ਸਾਡਾ ਨਵਾਂ ਟਰੈਕਟਰ ਤੇ ਇਹਨੂੰ ਕੰਗ੍ਰੈਚੁਲੇਸ਼ਨ ਕਿਉਂਕਿ ਛੇਤੀ ਛੇਤੀ ਕਢਾਵੇ ਤੇ ਛੇਤੀ ਛੇਤੀ ਚਲਾਵੇ।
ਚਲਾਵੇ। ਇਹ ਕੁਛ ਨਹੀਂ ਹੁੰਦਾ, ਮੈਂ ਚਲਾ ਲੈਣਾ।
ਚਲਾ ਲੈਂਦੇ ਆ?
ਹਾਂ, ਪਹਿਲਾਂ ਦੇਖੋ, ਪਹਿਲਾਂ ਆਪਾਂ ਨੇ ਕਰਨਾ ਸਟਾਰਟ, ਫਿਰ ਆਪਾਂ ਨੇ ਪਾਉਣਾ ਗੇਅਰ ਲੈਣਾ ਹਨਾ, ਫਿਰ ਗੇਅਰ ਆਪਾਂ ਨੇ ਪਿੱਛੇ ਕਰ ਦੇਣਾ ਪੰਜ ਵਾਰੀ ਹਨਾ, 1, 2, 3, 4, 5।
ਹਾਂ ਹਾਂ ਹਾਂ। ਅੱਛਾ, ਪੰਜੇ ਗੇਅਰ ਇੱਕੋ ਵਾਰੀ ਪਾ ਦੇਣੇ?
ਹਾਂ ਹਾਂ, ਇੱਕ ਇੱਥੇ ਪਿੱਛੇ ਲੈ ਕੇ ਉਹ ਗੇਅਰ ਨਾ, ਫਿਰ ਥੱਲੇ ਉਹ ਰੇਜ਼ਰ ਬਣੀ ਹੈ।
ਹੂੰ ਹੂੰ
ਫਿਰ ਜੇ ਅਸੀਂ ਉਹਨੂੰ ਚਠਾਣਾ ਹੁੰਦਾ ਹੈ ਨਾ ਇੱਦਾਂ, ਫਿਰ ਹੈਂਡਲ ਫੜਨਾ ਪੂਰਾ ਘੁੱਟ ਕੇ, ਰੇਸ ਦੱਬ ਕੇ ਰੱਖਣੀ ਹੈ ਨਾ, ਫਿਰ ਉਹ ਇੱਦਾਂ ਕਰ ਦੇਣਾ ਅੱਗੇ ਵਾਲੇ ਹਿੱਸਾ ਦਾ, ਉਹ ਇੱਦਾਂ ਕਰਕੇ ਚੱਲ ਉੱਤੇ ਹੋ ਗਿਆ।
ਹਾਂ ਹੂੰ। ਲਓ ਜੀ, ਜੌਨ ਡੀਅਰ ਟਰੈਕਟਰ ਚੱਲ ਵੀ ਪਿਆ ਜੇ ਹੈਂ।
ਆਏ ਜਾਂਦਾ ਹੈ, ਪਰ ਇਹ ਨਹੀਂ
ਅੱਛਾ, ਉਹ ਪਤਾ ਹੈ ਸਾਰਿਆਂ ਨੂੰ ਪਤਾ ਭਾਈ, ਟਰੈਕਟਰ ਐਵੇਂ ਦਾ ਹੁੰਦਾ ਹੈ।
ਚਲੋ ਨਹਾਈਏ, ਆ ਜਾਓ ਫਤਿਹ।
ਨਾ ਨਾ।
ਆ ਜਾਓ, ਨਹਾ ਕੇ ਫਿਰ ਬੈਠਿਓ ਟੀਵੀ ਦੇਖਣ, ਠੀਕ ਹੈ? ਦੁੱਧ ਦੱਧ ਪੀ ਕੇ ਆ ਜਾਓ। ਤੇ ਲਓ ਜੀ, ਹੁਣ ਟਾਈਮ ਹੋ ਗਿਆ ਸਾਡੀ ਚਾਹ ਦਾ ਤੇ ਦਮਨ ਸਾਡਾ ਬਣਾ ਰਿਹਾ ਚਾਹ ਤੇ ਨਾਲ ਡਸਟਬਿਨ ਬੈਗ ਪਾ ਰਿਹਾ, ਦੋ ਦੋ ਕੰਮ ਕਰਦਾ। ਇਧਰ ਬਣਦੀ ਪਈ ਹੈ ਚਾਹ, ਥੋੜੀ ਗੈਸ ਤਾਂ ਵੱਧ ਕਰਨਾ ਸੀ। ਪਾ ਦੋ। ਤੇ ਫਤਿਹ ਉਧਰ ਮਾਰ ਰਿਹਾ ਮਸਤੀ। ਚਾਹ ਪੀ ਕੇ ਬਹਿ ਗਏ ਤੇ ਹੁਣ ਦਮਨ ਪਾਣੀ ਪੀਣ ਲੱਗੀ। ਚਾਹ ਪੀ ਕੇ ਦੰਦ ਜੁੜ ਜਾਂਦੇ ਹੁੰਦੇ।
ਪਤਾ ਨਹੀਂ ਕਿੱਥੇ ਹੀ ਰਹਿ ਗਿਆ ਪਾਣੀ।
ਦੰਦ ਜੁੜ। ਫਤਿਹ ਲੈ, ਫਤਿਹ ਆ ਜਾਓ। ਫਤਿਹ ਸਾਡਾ ਨਹਾ ਧੋ ਕੇ ਕੱਪੜੇ ਫੇਰ ਉਹੀ ਪਾ ਲਏ। ਓਏ, ਪੋਚਾ ਲਾ, ਪੋਚਾ ਲਿਆ ਚੱਕ।
ਮੈਂ ਨਹੀਂ, ਤੁਸੀਂ ਤੁਹਾਡੀ ਗਲਤੀ ਹੈ, ਤੁਸੀਂ ਗੋਡਾ ਕਿੱਥੇ
ਮੇਰੀ ਗਲਤੀ ਹੈ? ਲੈ ਜਾ ਪੋਚਾ ਲਿਆ। ਨਾ ਨਾ ਨਾ, ਸੁੱਚ ਨਾ ਦੱਬੀ।
ਮੈਂ ਨਹੀਂ, ਤੁਸੀਂ ਤੁਹਾਡੀ ਗਲਤੀ ਹੈ, ਗੋਡਾ ਕਿੱਥੇ ਰੱਖ ਰੱਖਿਆ ਹੈ?
ਲੈ ਤਾਂ ਹੁਣ ਪੋਚਾ ਲਾਓ ਨਾ।
ਗੋਡਾ ਤੁਸੀਂ, ਤੁਹਾਡੀ ਗਲਤੀ ਸੀ, ਗੋਡਾ ਇੱਥੇ ਰੱਖ।
ਮੇਰੀ ਗਲਤੀ ਕਿਹੜੀ ਏ?
ਗੋਡਾ ਇੱਥੇ ਰੱਖਿਆ।
ਫਤਿਹ, ਦੇਖੀ।
ਦੇਖੋ ਤੇ।
ਫਤਿਹ, ਨਾ ਕਰ। ਉਹ ਦੇਖੀ ਵਾਲ।
2 ਕਿਲੋ 2.5 ਆਲੂ, 2 ਕਿਲੋ 2.5 ਆਲੂ।
ਚੱਲ ਛੱਡ ਫਤਿਹ।
2 ਕਿਲੋ ਦਮੂ, 2 ਕਿਲੋ ਦਮੂ, 2 ਕਿਲੋ ਦਮੂ। अबे जितना कर, अबे जितना कर मेरा है ना इसमें, उसी हिसाब से चैनल का नाम होना चाहिए पीयूष है जरूर डॉग। अबे
ਮੰਮਾ।
ਕੀ ਹੋ ਰਿਹਾ ਇਹ?
ਦੇਖੋ।
उस पर चाची के लिए गिफ्ट है, वो चाची को देख के उसके बाद पीयूष को स्कूल छोड़ेंगे। उससे पहले पिछला व्लॉग होगा।
ਹੈਂ?
पीयूष का ब्रेकफास्ट आ गया है। सौरदा को thank you बोलो इसके लिए, जिंदगी के लिए, जिंदगी के लिए।
ਜਿਹੜੇ ਭੈਣ ਭਰਾ ਦੋਨੇ ਕਿਵੇਂ ਲੱਗੇ ਨੇ।
चाची, चाची।
ਇਹ ਸਾਡਾ ਨਵਾਂ ਵਲੌਗਰ।
ਫਤਿਹ, ਗਰਮੀ ਲੱਗ ਰਹੀ ਹੈ।
चाची, जल्दी खोलो यार, चाची जल्दी खोलो, सौरदा उनको पहन लेती। पीयूष साइड गया तो पीयूष, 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 अबे क्या पीयूष पीयूष ला रखा, पीयूष है ना मेरा।
ਫਤਿਹ, ਛੱਡ ਦੇ ਆ ਮੇਰਾ ਫਤਿਹ, ਮੇਰਾ ਗਲਾ।
अब तू मुझसे बड़ा, मैं खड़ी हूँ। उसी हिसाब से चैनल का नाम है पीयूष।
ਮੰਮਾ, ਦੇਖਿਓ।
Hello guys.
ਫਤਿਹ, ਮੇਰਾ ਗਲਾ।
ये सब्सक्राइबर ये कह रहे हैं, हेलो पीयूष, देख भाई, पीयूष स्कूल चला गया।
ਆ ਦੇਖ ਲਓ ਜੀ, ਕੱਲ ਦਾ ਆਇਆ, ਸਾਨੂੰ ਇੰਨਾ ਤੰਗ ਕਰਦਾ ਪਿਆ ਨਾ, ਇੰਨਾ ਤੰਗ ਕਰਦਾ ਪਿਆ।
हाँ, मैं ਬਾਂਦਰ।
ਬਾਂਦਰ, ਹਾਂ, ਉੱਤੇ ਚੜ੍ਹ ਜਾਂਦੇ ਨੇ।
ਮੰਮਾ, ਡਿੱਗ ਗਿਆ ਇਹ।
ਹਾਏ, ਡਿੱਗ ਗਿਆ। ਪੁੱਤ, ਮੇਰੀ ਬਾਂਹ ਦੁਖਦੀ, ਤੁਸੀਂ ਛਾਲਾਂ ਥੱਲੇ ਮਾਰ ਰਹੇ ਹੋ।
ਆ ਮੰਮਾ, ਮੇਰਾ ਗਲਾ।
ਤੇ
ਫੜੋ ਮੰਮਾ।
ਆ ਦੇ ਫਤਿਹ, ਨਾ ਪੁੱਤਰੀ।
ਮੈਂ ਗਲਾ ਫੜ ਰੱਖੂੰ।
ਦੀਦੀ ਮਰ ਜੂ, ਫਿਰ ਕੀ ਕਰਾਂਗੇ ਆਪਾਂ?
ਥੱਲੇ ਗਿਰੂੰ, ਮੈਂ ਵੀ ਗਿਰੂੰ।
ਫਿਰ ਦੀਦੀ ਕਿੱਥੋਂ ਲੱਭੇਗਾ?
ਦੀਦੀ।
ਫਤਿਹ, ਮੈਂ KFC ਨਹੀਂ ਜਾਣਾ ਤੇਰੇ ਨਾਲ।
KFC को ਅਸੀਂ ਮੂੰਹ ਚ KFC ਖਾਊ।
ਨਹੀਂ, ਫਿਰ ਦੀਦੀ ਕਿੱਥੋਂ ਲੱਭੇਗਾ? ਐਂ ਦੱਸ। ਹਾਂ ਹਾਏ।
ਫਤਿਹ।
ਹਾਂ ਹਾਏ।
ਦੀਦੀ ਪੋਟੀ ਕਰੀ।
मेरी बोटी।
ਨਾ ਪੁੱਤਰੀ ਨਾ, ਦੀਦੀ ਨੂੰ ਕਿਉਂ ਮਾਰ ਰਿਹਾ? ਆਹ ਦੇਖ ਲਓ, ਭੈਣ ਭਰਾਵਾਂ ਦੀ ਹੋ ਗਈ ਲੜਾਈ।
चलो, इसका मुंह बंद करो।
ਉਹਦਾ ਮੂੰਹ ਤੇ ਗਰਮੀ ਉਤਰਿਆ ਮਰ ਜੂਗੀ ਫਤਿਹ।
ਫਤਿਹ, ਮੈਂ KFC ਨਹੀਂ ਜਾਣਾ ਯਾਰ ਤੇਰੇ ਨਾਲ।
KFC की तो ऐसी।
ਜੂੜਾ ਦੇਖ ਲੈ ਕਿੱਧਰ ਜਾ ਰਿਹਾ, ਢਿੱਲਾ ਹੋ ਗਿਆ। ਚਲੋ ਤਿਆਰ ਕਰਾਂ, ਤੂੰ ਪਾਪਾ ਨਾਲ ਜਾਣਾ ਨਾ ਅੱਜ ਤੁਸੀਂ?
हाँ जी, ਜਾਣਾ।
ਹਾਂ।
ਕਦੋਂ ਆਣਗੇ, ਕਦੋਂ ਆਣਗੇ?
ਬਸ ਪਾਪਾ 7 ਵਜੇ ਆਉਣਗੇ। ਟਾਈਮ ਹੋ ਗਿਆ 6:30 ਦਾ, ਨਾ 5:30 ਦਾ।
ਅੰਮਾ, ਤੈਨੂੰ ਇੰਨਾ ਵੀ ਨਹੀਂ ਪਤਾ। 5 ਕਿੱਥੇ ਹੈ? 5:30 ਕਿੱਥੇ ਵਜੇ ਨੇ?
5:30 ਹੋ ਗਏ ਨੇ।
5 ਹੈ ਹੀ ਨਹੀਂ।
ਆਹ ਹੈ ਕਿਉਂ ਨਹੀਂ? ਤੇ ਇੱਕ ਮੈਂ ਕਮੈਂਟ ਰੀਡ ਕਰਦੀ ਪਈ ਹਾਂ, ਮੇਰੀ ਭੈਣ ਦਾ ਕਮੈਂਟ ਆਇਆ ਸੀ, ਤਾਂ ਹੀ ਤੇ ਮੈਂ ਕੂਲਰ ਦੇ ਲਾਗੇ ਖੜੀ ਹਾਂ। ਤੇ ਉਹ ਪੁੱਛ ਰਹੇ ਸੀ ਕਿ ਤੁਸੀਂ ਜਿਹੜਾ ਇਹ ਕੂਲਰ ਇਹ ਕਿੰਨੇ ਦਾ ਲਿਆ? ਤੇ ਇਹ ਕੂਲਰ ਹੈਗਾ ਜੀ can star ਦਾ, ਤੇ ਅਸੀਂ ਲਿਆ ਸੀ ਪਟਿਆਲੇ ਅੱਜ ਤੋਂ 4 ਜਾਂ 5 ਸਾਲ ਪਹਿਲਾਂ, ਤੇ ਉਦੋਂ ਆਇਆ ਸੀ ਜੀ ਇਹ 14,000 ਦਾ। ਤੇ ਹੁਣ ਦਾ ਮੈਨੂੰ ਪਤਾ ਨਹੀਂ, ਸ਼ਾਇਦ ਹੁਣ ਸਸਤਾ ਹੋਵੇ ਜਾਂ ਮਹਿੰਗਾ ਹੋਵੇ, ਤੇ can star ਕਰਕੇ ਨਾ ਮਹਿੰਗਾ ਹੋਵੇ, ਪਰ ਮੈਨੂੰ ਇਹ ਬਹੁਤ ਮਹਿੰਗਾ ਲੱਗਿਆ, ਕਿਉਂਕਿ ਮੈਂ ਜਦੋਂ ਤੁਹਾਡਾ ਕਮੈਂਟ ਰੀਡ ਕੀਤਾ ਉਦੋਂ ਹੀ ਮੈਂ ਅਵਤਾਰ ਨੂੰ ਪੁੱਛਿਆ ਕਿ ਆਪਾਂ ਕੂਲਰ ਕਿੰਨੇ ਦਾ ਲਿਆ ਸੀ, ਤੇ ਉਹ ਕਹਿੰਦੇ ਕਿ ਅਸੀਂ 14,000 ਦਾ ਕੂਲਰ ਇਹ ਲਿਆ ਸੀ। ਤੇ ਮੈਂ ਸੁਣ ਕੇ ਕਿਹਾ, ਮੈਂ ਕਿਹਾ ਹਾਏ, ਇਹ ਤਾਂ ਬਹੁਤ ਮਹਿੰਗਾ 14,000 ਦਾ। ਤੇ ਮੈਨੂੰ ਕਹਿੰਦੇ ਕਿ can star ਦਾ ਪਤਾ ਨਹੀਂ ਤਾਂ ਕਰਕੇ ਮਹਿੰਗਾ ਦਿੱਤਾ ਸੀ, ਤੇ ਹੁਣ ਦਾ ਰੇਟ ਦਾ ਪਤਾ ਨਹੀਂ, ਪਰ ਅਸੀਂ ਲਿਆ ਸੀ ਜੀ 14,000 ਦਾ। ਤੇ ਇਹਦੀ ਇੱਕ ਚੀਜ਼ ਵਧੀਆ ਇਹ ਹੈ ਕਿ ਆਪਾਂ ਇਹਨੂੰ ਅੰਦਰ ਲਾ ਸਕਦੇ ਹਾਂ, ਪਲਾਸਟਿਕ ਦਾ ਇਹ, ਤੇ ਜਿਵੇਂ ਅੰਦਰ ਆਪਾਂ ਬੈੱਡ ਤੇ ਦੋ ਜਣੇ ਪਏ ਆ, ਤਿੰਨ ਜਣੇ ਪਏ ਆ, ਆਰਾਮ ਨਾਲ ਬਹੁਤ ਵਧੀਆ ਹਵਾ ਦਿੰਦਾ। ਇਹੋ ਜਿਹੇ ਮੌਸਮ ਦੇ ਵਿੱਚ ਬਹੁਤ ਵਧੀਆ ਹਵਾ ਦਿੰਦਾ ਇਹ। ਤੇ ਅਸੀਂ ਦਿਨੇ ਤਾਂ ਇਹੀ ਲਾ ਕੇ ਰੱਖਦੇ ਹਾਂ, ਤੇ ਕਈ ਵਾਰ ਜੇ ਜ਼ਿਆਦਾ ਗਰਮੀ ਹੋ ਜਾਏ ਤੇ ਏਸੀ ਲਾਈਦਾ। ਤੇ ਪਲਾਸਟਿਕ ਦਾ ਐ ਕਿ ਆਪਾਂ ਅੰਦਰ ਲਾ ਸਕਦੇ ਹਾਂ। ਤੇ ਇਹਦੀ ਲੁੱਕ ਕੁਛ ਐਵੇਂ ਦੀ ਏ। ਇੱਥੋਂ ਆਪਾਂ ਪਾਣੀ ਪਾ ਲੈਂਦੇ ਹਾਂ ਜੀ, ਇੱਥੋਂ ਪਾਣੀ ਪੈ ਜਾਂਦਾ ਤੇ ਆਹ ਬੰਦ ਹੋ ਜਾਂਦਾ। ਤੇ ਥੋੜਾ ਤੁਸੀਂ ਪਿੱਛੇ ਵਲੌਗ ਦੇਖਿਆ ਹੋਣਾ, ਆ ਇਹਦੇ ਜਿਹੜੇ ਬਟਨ ਨੇ, ਆ ਦਮਨ ਕੋਲ ਦਿਖਾਇਓ। ਆ ਹੈਗਾ ਜੀ ਕੂਲ ਵਾਲਾ, ਇੱਥੋਂ ਪਾਣੀ ਚੱਲਦਾ, ਤੇ ਇਹ ਸਵਿੰਗ ਹੁੰਦਾ ਸੀ ਇੱਥੋਂ, ਤੇ ਇਹ ਟਾਈਮਰ ਸੀ, ਇੱਥੋਂ ਸਪੀਡ ਲਿਮਿਟ ਹੁੰਦੀ, ਤੇ ਇਹ ਪਾਵਰ ਸੀ, ਜੋ ਕਿ ਸਾਡੇ ਫਤਿਹ ਨੇ ਇਹ ਖਰਾਬ ਕਰ ਦਿੱਤੇ ਨੇ। ਤੇ ਇਹਨੂੰ ਹੁਣ ਅਸੀਂ ਡਾਇਰੈਕਟ ਹੀ ਕਰਵਾ ਲਿਆ, ਇਹ ਖਰਾਬ ਹੋ ਗਏ ਸੀ। ਤੇ ਬਹੁਤ ਹੀ ਵਧੀਆ ਕੂਲਰ ਆ। ਤੇ ਬਾਕੀ ਜੀ ਹੁਣ ਦਾ ਰੇਟ ਪਤਾ ਨਹੀਂ, ਅਸੀਂ 14,000 ਦਾ ਲਿਆ ਸੀ। ਤੇ ਮੈਂ ਕਿਹਾ ਤੁਹਾਨੂੰ ਮੈਂ ਕਮੈਂਟ ਦਾ ਰਿਪਲਾਈ ਜ਼ਰੂਰ ਕਰਦਾ, ਤੁਸੀਂ ਪੁੱਛਿਆ ਸੀ ਤੇ ਦੱਸਣਾ ਵੀ ਬਹੁਤ ਜ਼ਰੂਰੀ ਸੀ। ਤੇ ਚਲੋ ਜੀ, ਹੁਣ ਅਸੀਂ ਫਤਿਹ ਨੂੰ ਤਿਆਰ ਕਰਕੇ ਭੇਜ ਦਈਏ। ਬਣੇ ਰਹੋ ਵਲੌਗ 'ਚ ਤੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਲੋ, ਲਾਨੇ ਆਪਾਂ ਕੂਲਰ। ਇਹਦੇ ਨਾਲ ਥੋੜੀ ਇੱਕ ਪ੍ਰੋਬਲਮ ਇਹ ਹੈ ਕਿ ਆਵਾਜ਼ ਬਹੁਤ ਜ਼ਿਆਦਾ ਇਹਦੀ, ਹਨਾ? ਅੱਜ ਕੱਲ ਜਿਹੜੇ ਨਵੇਂ ਕੂਲਰ ਆਏ ਉਹਨਾਂ ਦੀ ਕਹਿੰਦੇ ਆਵਾਜ਼ ਘੱਟ ਹੈ, ਉਹ ਵੱਡੇ ਵੀ ਕਾਫੀ ਨੇ। ਇੱਧਰ ਕਰ ਘੁਮਾ ਦੇ ਥੋੜਾ ਜਿਹਾ। ਲਓ, ਮੈਂ ਤੁਹਾਨੂੰ ਬਹਿ ਕੇ ਵੀ ਦੱਸਦਾ ਕੂਲਰ ਦੇ ਅੱਗੇ। ਹਾਏ, ਬਹੁਤ ਗਰਮੀ ਹੋਈ ਪਈ। ਲਿਆ ਦਮਨ, ਮੈਂ ਕੱਪੜੇ ਪ੍ਰੈਸ ਕਰਨੇ ਨੇ।
ਵੇਸਟ ਨਹੀਂ ਕਰਨਾ।
ਛੱਡ ਦੋ।
ਰੱਬ ਦਾ ਪਾਣੀ ਆਈ।
ਰੱਬ ਤੇ ਅੱਜ ਜੀ ਫਤਿਹ ਨੇ, ਚਲੋ ਇਹ ਕੂਲਰ ਬਾਰੇ ਤਾਂ ਜਾਣਕਾਰੀ ਤੁਹਾਨੂੰ ਮੈਂ ਦੇਤੀ। ਤੇ ਫਤਿਹ ਸਾਡੇ ਨੇ ਜਾਣਾ ਜੀ ਅੱਜ ਪਾਪਾ ਨਾਲ ਘੁੰਮਣ ਫਿਰਨ। ਤੇ ਕਿੱਥੇ?
ਘੁੰਮਣ ਫਿਰਨ ਉਹ ਵੀ ਦੱਸੋ।
ਹਾਂ, ਫਤਿਹ ਨੇ ਜਾਣਾ ਜੀ KFC।
A B C D E F G H I J K F।
C. ਇਹ ਤਾਂ ਗਲਤ ਹੋ ਗਈ ਏ, ABC ਗਲਤ ਹੋ ਗਈ ਏ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਤੇ ਇਹਨੂੰ ਇੰਨਾ ਚਾਅ ਚੜਿਆ ਪਿਆ ਨਾ, ਤੇ ਤੁਹਾਨੂੰ ਪਤਾ ਹੀ ਅਵਤਾਰ ਦੇ ਕੰਮ ਦਾ, ਤੇ ਅਵਤਾਰ ਭਾਵੇਂ ਬਿਜ਼ੀ ਹੋਣ ਹਨਾ, ਉਹਨਾਂ ਦਾ ਭਾਵੇਂ ਆਫਿਸ ਦਾ ਕੰਮ ਚੱਲਦਾ ਹੋਏ, ਜੇ ਉਹਨਾਂ ਕਹਿ ਦਿੱਤਾ ਕਿ ਮੇਰੇ ਕੋਲ ਟਾਈਮ ਹੈ ਨਹੀਂ, ਤੇ ਕੀ ਹੋਇਆ?
ਲਿਸ਼ਕੋਰ ਜੀ ਪੈ ਰਹੀ ਸੀ, ਮੈਂ ਹੱਥ ਰੱਖ।
ਤੇ ਜੇ ਅਵਤਾਰ ਨੇ ਕਹਿ ਦਿੱਤਾ ਕਿ ਮੇਰਾ ਟਾਈਮ ਹੈ ਨਹੀਂ, ਤੇ ਫੇਰ ਇਹਨੇ ਰੋਣਾ ਹੈ। ਤੇ ਮੈਂ ਵੈਸੇ ਨਾ ਇਹਨੂੰ ਤਿਆਰ ਕਰ ਦੇਣ ਲੱਗੀ ਹਾਂ ਮੈਂ।
ਅੰਮਾ ਜੀ ਨਾ ਲੈ ਕੇ ਫਿਰ ਅਸੀਂ ਉੱਥੇ ਆਓ ਟੇਸਟ ਇੰਜਨ।
ਹਾਂ, ਫਿਰ ਟੇਸਟ ਇੰਜਨ ਤੁਰ ਜਾਓ, ਚਲਾ ਵੀ ਠੀਕ ਹੈ ਨਾ, ਮੰਨ ਲਓ। ਤੇ ਕੱਪੜੇ ਲਿਆਓ, ਕੱਪੜੇ ਪਾਵਾਂ ਮੈਂ।
ਆ ਤਾਂ ਪਾ।
ਨਹੀਂ, ਨਹੀਂ, ਇਹ ਕੱਪੜੇ
ਬਹੁਤ ਸੋਹਣੇ ਲੱਗ ਰਹੇ ਨੇ, ਯੋ ਯੋ ਹਨੀ ਸਿੰਘ ਲੱਗ ਰਿਹਾ।
ਹਨੀ ਸਿੰਘ ਨਾ ਕਿਤੇ, ਹਨੀ ਸਿੰਘ ਬਣਿਆ ਫਿਰਦਾ ਹੈ। ਇੱਥੇ ਖੜੋ, ਉੱਪਰ ਖੜੋ ਬੈੱਡ ਤੇ, ਮੈਂ ਕੱਪੜੇ ਪਾਵਾਂ।
ਯੋ ਯੋ ਹਨੀ ਸਿੰਘ।
ਖੜੇ ਹੋ।
ਬੜਾ ਵਧੀਆ ਅੰਗਰੇਜ਼ੀ ਵੀਡ ਹੈ।
ਹਾਏ, ਇੰਨਾ ਕੁ ਇਹਨੂੰ ਚਾਅ ਚੜਿਆ ਨਾ ਸਾਡੇ ਕੋਲ ਜਦੋਂ ਦਾ ਆਇਆ। ਲਾਈਟ ਲਾ ਦਿਓ, ਲਾਈਟ ਲਾ ਦਿਓ। ਇੰਨਾ ਚਾਅ ਚੜਿਆ, ਕਮਲਾ ਹੁੰਦਾ ਪਿਆ।
ਆਤੀ।
ਮੈਂ ਇਹਦੇ ਕੱਪੜੇ ਲੈ ਕੇ ਆਵਾਂ ਤੇ ਭੰਗੜਾ ਦਿਖਾਓ ਇਹਦਾ।
ਕੋਈ ਭੰਗੜਾ ਨਹੀਂ ਹੁੰਦਾ।
ਹਾਂ ਓਏ, ਕੀ ਮੈਨੂੰ ਮਾਰਦਾ ਸੀ ਤੂੰ ਇਹ?
ਇੱਕ ਮਿੰਟ ਛੱਡ, ਇੱਕ ਮਿੰਟ ਛੱਡ।
ਨੀਚੇ ਸੁੱਟ ਲੂੰ ਤੈਨੂੰ।
ਕੀ ਤਾਂ ਪਹਿਲਾਂ ਵੀ
ਹਾਂ।
ਕੰਨਾਂ ਵਿੱਚ ਮੁੰਦਰਾਂ ਪਾਈ ਫਿਰ ਜੀ ਸਾਕੀ ਭੱਜ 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 ਮਾਰ।
ਫਤਿਹ, ਓਏ, ਫੋਨ ਗਿਆ ਸੀ।
ਗਾਇਸ, ਫੋਨ ਬਚ ਗਿਆ। ਫੋਨ ਗਿਰ ਗਿਆ ਦਾ।
ਕੀ ਹੋ ਗਿਆ ਗਾਇਸ?
ਫੋਨ ਗਿਰ ਗਿਆ ਸੀ।
ਓਏ, ਜੇ ਫੋਨ ਟੁੱਟ ਜਾਂਦਾ ਨਾ, ਮੈਂ ਤੇਰੀ ਮੰਮਾ ਕੋਲ ਲੈਣਾ ਸੀ। ਚਲੋ ਚਲੋ, ਉੱਪਰ ਖੜੋ, ਉੱਪਰ ਖੜੋ।
ਫੌਜੀ ਅੜੀਏ, ਉਹ ਵੀ ਖਰਾਬ ਕਰਤਾ ਮੈਂ।
ਇਹ ਬ੍ਰਾਂਡ ਕਿੱਥੇ ਆ?
ਮੈਂ ਇੱਦਾਂ ਹੀ ਜਾਊਂਗਾ।
ਸੈਂਸਿਟਿਵ ਕੰਟੈਂਟ ਆ ਜਾਓ, ਤੁਸੀਂ ਬਦਲੋ, ਮੈਂ ਤੁਹਾਡੀ ਸ਼ਕਲ ਦਿਖਾ ਰਹੀ ਹਾਂ।
ਇਦਾਂ ਹੀ ਜਾਓਗੇ, ਗਰਮੀ ਬਹੁਤ ਹੈ, ਕਹਿੰਦਾ ਮੈਂ ਬਨੈਣ ਨਹੀਂ ਪਾਣੀ। ਤੇ ਫਤਿਹ ਬਸ ਸਾਡਾ ਰੈਡੀ ਹੋ ਰਿਹਾ। ਤੁਸੀਂ ਓਨਾ ਚਿਰ ਨੂੰ ਵਲੌਗ ਨੂੰ ਲਾਈਕ ਸ਼ੇਅਰ ਕਰ ਦਿਓ, ਕਿਉਂਕਿ ਫਤਿਹ
ਮੇਰੀ ਆਹ ਦਿਖਾਓ, ਮੇਰੀ।
ਨਹੀਂ ਨਹੀਂ, ਬੋਡੀ ਨਹੀਂ ਦਿਖਾਣੀ ਉੱਥੇ।
ਨਹੀਂ ਪੁੱਤ।
ਮੰਮਾ, ਇਹਨੂੰ ਕੀ ਕਹਿੰਦੇ ਨੇ ਇੰਗਲਿਸ਼? ਅੰਡਰਆਰਮ।
ਹਾਂ, ਅੰਡਰਆਰਮਸ। ਸਾਰਾ ਪਤਾ ਤੈਨੂੰ।
ਇੰਗਲਿਸ਼ ਚ।
ਇੰਗਲਿਸ਼।
ਆਪਣਾ ਨਾਮ ਦੱਸੀ ਫਤਿਹ ਇੰਗਲਿਸ਼ ਚ।
ਓਹੋ, ਗਰਮੀ ਬਹੁਤ। ਆਪਣਾ ਨਾਮ ਦੱਸੋ।
FATEH।
ਨਹੀਂ, ਬੋਲ ਕੇ।
ਹਾਂ, ਕੱਢੋ।
ਓ ਮਾਮਾ, ਕੱਚੀ ਨਹੀਂ ਦਿਖਾਣੀ।
ਨਹੀਂ, ਨਹੀਂ, ਨਹੀਂ।
ਨਹੀਂ ਦਿਖਾ ਰਹੇ, ਤੇਰੀ ਸ਼ਕਲ ਆ ਰਹੀ ਹੈ।
ਫਤਿਹ, ਟਿਕ ਜਿਆ ਕਰੋ ਯਾਰ ਕਿਤੇ।
ਟਿੱਕੀ ਨਾ ਪਈਆਂ, ਵਲੌਗ ਬਣਾਉਂਦੇ ਉਧਰ।
ਚੈਨ ਹੀ ਹੈ ਨਹੀਂ ਕਿਤੇ। ਪਹਿਲਾਂ ਨਹਾ ਕੇ ਔਰੰਜ ਰੰਗ ਦੀ ਟੀ-ਸ਼ਰਟ ਪਾ ਲਈ ਸੀ।
ਮੈਂ ਐਡਾ ਹੈਗਾ ਮਾਮਾ, ਮੇਰੇ ਅੰਦਰ ਕੋਈ ਅਕਲ ਨਹੀਂ ਹੈ।
ਆਹ ਤਾਂ ਕੱਪੜੇ ਭੈੜੇ ਨੇ ਯਾਰ, ਨਵੇਂ ਕੱਪੜੇ ਨਹੀਂ ਲੈ ਕੇ ਆਇਆ?
ਨਵੇਂ ਕੱਪੜੇ ਘਰ ਪਏ ਨੇ।
ਆਹ ਤਾਂ ਘਰ ਕੀ ਕਰਨਗੇ? ਆਹ ਤਾਂ ਵਧੀਆ ਨਹੀਂ ਲੱਗ ਰਹੇ, ਤਾਂ ਸਹੀ ਹੈ।
ਫਿਰ ਮੈਂ ਵੀ
ਇਹਦੀ ਉਹ ਨਿੱਕਰ ਪਾ ਦਿਓ ਮੰਮੀ, ਜਿਹੜੀ ਔਰੇਂਜ ਟੀ-ਸ਼ਰਟ ਨਾਲ ਪਾਈ ਸੀ ਇਹਨੇ।
ਇਹਦੇ ਨਾਲ?
ਹਾਂ।
ਨਹੀਂ, ਕੱਪੜੇ ਕਿੱਥੇ? ਮੰਮਾ ਨੂੰ ਫੋਨ ਕਰਕੇ ਪੁੱਛ।
ਮੈਂ ਲੈ ਕੇ ਨਹੀਂ ਆਇਆ ਉਹ।
ਲੈ, ਕੱਪੜੇ ਲਿਆਇਆ ਹੀ ਨਹੀਂ।
ਤੂੰ ਤਾਂ ਬੈਗ ਵੀ ਨਹੀਂ ਲੈ ਕੇ ਆਇਆ, ਪੜਨ ਦਾ ਮਾਰਾ ਇੱਥੇ ਆਇਆ ਕਿ ਪੜਨਾ ਨਹੀਂ ਪਊਗਾ।
ਫਿਰ ਐਂ ਕਰਦੇ ਆ, ਆਪਾਂ ਇਹਨੂੰ ਔਰੰਜ ਹੀ ਪਾ ਦਿੰਦੇ ਆ, ਵਧੀਆ ਤਾਂ ਲੱਗਦਾ।
ਔਰ ਹੈ ਨਹੀਂ।
ਉਹੀ ਜਿਹੜੇ ਲਾਏ ਨੇ, ਉਹੀ ਪਾ ਜਾ।
ਉਹ ਵਾਲੇ।
ਹਨਾ? ਕੀ ਕੱਪੜੇ ਭੇਜੇ ਨੇ ਮੰਮਾ ਨੇ? ਆ ਗਗਨ ਨੇ ਕੱਪੜੇ ਕੀ ਭੇਜੇ ਨੇ? ਲੋ ਜੀ, ਰੈਡੀ ਹੋ ਗਿਆ ਥੋੜਾ ਬਹੁਤਾ।
ਜੀ।
ਆ ਲਿਆਓ।
ਅਬ ਅਮਨ ਮਾ ਸੋਨੂੰ ਮਨ ਕੰਨਾਂ ਵਿੱਚ ਪਾ ਕੇ ਫਿਰ ਪਾਈ ਫਿਰ ਜੀ ਨੇ।
ਦੇਖ ਲੈ ਮੁੰਡਾ ਹੋ ਗਿਆ ਸ਼ੌਕੀਨ।
ਦੁਬਾਰਾ ਤੋਂ ਆਹੀ ਕੱਪੜੇ ਪਾਣੇ।
ਆਹ ਵਾਲੀ ਨਿੱਕਰ ਪਾ ਕੇ ਦੇਖੋ ਪਹਿਲਾਂ ਇਹਦੀ।
ਹਾਂ, ਪਹਿਲਾਂ ਆਹ ਨਿੱਕਰ ਪਾ ਕੇ ਦੇਖੋ, ਆਹ ਨਿੱਕਰ ਪਾ ਕੇ।
ਆ ਮੁੰਡਾ ਨਹੀਂ ਮੰਨਦਾ, ਹੰਗਰੀ ਬਣ ਜਾਣਾ। ਨਾ, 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 ਮੰਨ ਜੂ, ਮੰਨ ਜੂ।
ਜੇ ਜੱਟ ਵਿਗੜ ਗਿਆ।
ਨਹੀਂ, ਜੇ ਮੈਂ ਵਿਗੜ ਗਿਆ, ਬਿੱਲੀਆਂ ਅੱਖਾਂ ਦੇ ਵਿੱਚ ਰੜਕੂ ਮੈਂ।
ਕਿਹਦੀਆਂ ਬਿੱਲੀਆਂ ਅੱਖਾਂ?
ਕਾਲੀਆਂ।
ਕਿਹਦੀਆਂ ਬਿੱਲੀਆਂ? ਕਾਲੀਆਂ ਕਿਹਦੀਆਂ ਨੇ?
ਕਾਲੀ ਬਿੱਲੀ।
ਠੀਕ ਆ।
हाँ, बहुत सही है, बहुत, बहुत फनी लग रहा, फनी लग रहा।
ਸਹੀ ਲੱਗ ਰਿਹਾ?
ਜੋਕਰ ਲੱਗ ਰਿਹਾ।
फनी लग रहा, फनी।
ਨਹੀਂ ਠੀਕ ਲੱਗ ਰਿਹਾ।
ਓਏ ਠੀਕ ਹੈ ਯਾਰ, ਕੋਈ ਬਸ। ਇਹ ਟੀ-ਸ਼ਰਟ ਨੂੰ ਪਸੀਨਾ ਵੀ ਆਇਆ, ਕੱਲ ਦੀ ਪਾ ਰੱਖੀ ਇਹਨੇ। ਮੈਂ ਧੋ ਦੇਣੀ ਹੈ, ਠੀਕ ਹੈ?
ਮੈਂ ਸੂਟ ਪਾਵਾਂਗੀ।
ਪਤਾ ਨਹੀਂ ਹੋਣਾ, ਜਦੋਂ ਅਵਤਾਰ ਆਏਗਾ ਨਾ, ਉਦੋਂ ਪਤਾ ਲੱਗੇਗਾ ਕਿ ਹਾਂ, ਇਹਨੂੰ ਲੈ ਕੇ ਵੀ ਜਾਣਾ ਕਿ ਨਹੀਂ। ਕਿਤੇ ਨਹਾਤਾ ਧੋਤਾ ਰਹਿ ਜਾਏ, ਪੂਛ ਪੂਛ ਤੇ ਮੱਖੀ ਬਹਿ ਜੇ, ਉਹ ਕੰਮ ਨਾ ਹੋ ਜੇ। ਚੱਲ ਅੱਜ ਪਟਕਾ ਬੰਨ੍ਹ, ਆ ਜਾਓ।
ਮੋੜੀ।
ਹਾਏ ਹਾਏ, ਇੰਨੀ ਐਨਰਜੀ, ਜਿੰਨੀ ਆ ਬੱਚਿਆਂ 'ਚ ਐਨਰਜੀ, ਓਨੀ ਕਿਤੇ ਸਾਡੇ 'ਚ ਹੋਏ ਨਾ, ਅਸੀਂ ਤਾਂ ਪਤਾ ਨਹੀਂ ਕੀ ਕੀ ਕਰ ਦਈਏ।
ਪਤਾ ਵੀ ਨਹੀਂ ਹੈਗਾ।
ਫਤਿਹ, ਚੱਲ।
ਮੇਰੀ ਭੈਣ ਦਾ ਕਮੈਂਟ ਆਇਆ ਸੀ ਕਿ ਫਤਿਹ ਦੇ ਨਾ ਪਟਕਾ ਬੰਨ੍ਹਣਾ ਦੱਸਿਓ। ਇੱਧਰ ਆਓ। ਸਟੂਲ ਲਿਆਓ, ਸਟੂਲ ਲਿਆਓ। ਤੇ ਮੈਨੂੰ ਤਾਂ ਬਾਹਲਾ ਬੰਨ੍ਹਣਾ ਨਹੀਂ ਆਉਂਦਾ ਪਟਕਾ, ਮੈਨੂੰ ਤਾਂ ਜ਼ਿਆਦਾ ਬੰਨ੍ਹਣਾ ਨਹੀਂ ਆਉਂਦਾ ਪਟਕਾ। ਵੈਸੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਥੋੜਾ ਥੋੜਾ ਮੈਂ ਬੰਨ੍ਹ ਲੈਂਦੀ ਹਾਂ।
ਜੈ ਹਿੰਦ ਸਰ।
ਗਗਨ ਨੂੰ ਬੰਨ੍ਹਣਾ ਆਉਂਦਾ। ਥੱਲੇ ਬੈਠੋ, ਥੱਲੇ ਬੈਠੋ, ਉਰੇ ਹੋਵੋ। ਲਓ ਜੀ, ਫਤਿਹ ਦੇ ਪਟਕਾ ਬੰਨ੍ਹਣ ਲੱਗੇ ਆਂ।
ਤੁਸੀਂ ਰੈੱਡ ਲਾਈ ਹੈ ਨਾ ਲਿਪਸਟਿਕ। ਅੱਛੀ ਅੱਛੀ ਦੱਸੋ, ਪਿੰਕ ਤਾਂ ਨਹੀਂ ਲਾਈ?
ਉਹ ਨਹੀਂ ਲਾਈ ਪਿੰਕ, ਮੇਰੀ ਲਿਪਸਟਿਕ ਤੋਂ ਕੀ ਲੈਣਾ ਤੁਸੀਂ? ਲਓ ਜੀ, ਆਪਾਂ ਨੇ ਐਵੇਂ ਬੰਨ੍ਹ ਲੈਣਾ। ਸੌਖਾ, ਪਰ ਮੇਰੇ ਨਾਲ ਜ਼ਿਆਦਾ ਗਗਨ ਵਧੀਆ ਬੰਨ੍ਹ ਲੈਂਦੀ। ਤੇ ਗਗਨ ਤੇ ਅਮਨ ਨੂੰ ਗੁੱਤਾਂ ਕਰਨੀਆਂ ਨਹੀਂ ਆਉਂਦੀਆਂ, ਸਿਮਰਨ ਦਮਨ ਦੀਆਂ। ਤੇ ਮੈਨੂੰ ਪਹਿਲਾਂ ਪਟਕਾ ਬੰਨ੍ਹਣਾ ਨਹੀਂ ਸੀ ਆਉਂਦਾ। ਜੂੜਾ ਮੈਂ ਫਤਿਹ ਦਾ ਬਹੁਤ ਘੈਂਟ ਕਰ ਲੈਂਦੀ ਆ। ਤੇ ਥੋੜਾ ਬਹੁਤਾ ਸਿੱਖਿਆ ਜਦੋਂ ਸਾਡੇ ਕੋਲ ਆਇਆ ਸੀ, ਇਹ ਸਕੂਲ ਜਾਂਦਾ ਹੁੰਦਾ ਸੀ ਇੱਥੋਂ, ਹਨਾ?
ਇੱਕ ਵਾਰੀ ਟੇਢਾ ਹੀ ਉੱਥੇ ਹੋ ਗਿਆ।
ਹੋਰ ਇੱਕ ਵਾਰ ਟੇਢਾ ਹੀ ਹੋ ਗਿਆ। ਤੇ ਲੋ ਜੀ, ਸੌਖਾ ਹੀ ਹੈ। ਨਾ ਨਾ, ਹੁਣ ਤਾਂ ਬਹੁਤ ਵਧੀਆ ਬੱਝਿਆ ਮੇਰੇ ਪੁੱਤ ਦਾ ਪਟਕਾ। ਉਹ ਬਾਜ ਦੇ ਨਾਲ ਨਾ, ਬਾਜ ਦਾ ਮੂੰਹ ਪਿਆ, ਉਹ ਜਿਹੜਾ ਬਰੱਸ਼ ਉਹ ਨਹੀਂ ਹੈਗੀ ਚਮਚਿਆਂ ਵਾਲੀ, ਉਹ ਤਾਂ ਮੈਂ ਰਸੋਈ 'ਚ ਰੱਖਤਾ ਸੀ, ਮੈਂ ਕਿਹਾ ਚੱਲ ਇੱਥੋਂ ਪਤਾ ਲੱਗ ਜੂ। ਦਿਖਾਇਓ। ਦਿਖਾਈ। ਉਧਰ, ਉਧਰ ਦਿਖਾ ਸਾਹਮਣੇ ਕੈਮਰੇ ਤੇ, ਸੋਹਣਾ ਬੱਝ ਗਿਆ।
ਹਾਂ, ਹਾਂ, ਠੀਕ ਹੈ। ਉਹ ਜੂੜਾ ਅੰਦਰੋਂ ਸੈੱਟ ਨਹੀਂ ਹੈਗਾ ਨਾ।
ਮੈਂ ਕਰਦੀ ਆ ਸੈੱਟ, ਭੱਜ ਗਿਆ ਫਟਾਫਟ, ਇਹ ਸੈੱਟ ਕਰਨਾ ਸੀ। ਤੇ ਕੱਲ ਵਾਲੇ ਵਲੌਗ ਤੇ ਜਿੰਨੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you. ਐਵੇਂ ਪਿਆਰ ਕਰਦੇ ਰਿਹਾ ਕਰੋ ਤੇ ਵਲੌਗ ਸ਼ੇਅਰ ਜ਼ਰੂਰ ਕਰਿਆ ਕਰੋ। ਉਹ ਸੈੱਟ ਕਰਾਂ ਯਾਰ, ਨਹੀਂ, ਪਿੱਛੋਂ ਨਹੀਂ ਸੈੱਟ।
ਇਹਦੇ ਨਖਰੇ ਨਹੀਂ ਮੁੱਕਣੇ ਹੁਣ।
ਬੈਠ ਥੱਲੇ, ਥੱਲੇ ਬੈਠ। ਹਾਏ ਹਾਏ, ਬੜਾ ਭਾਈ ਬਹੁਤ ਤੰਗ ਕਰਦਾ ਫਤਿਹ, ਬਹੁਤ ਜ਼ਿਆਦਾ।
ਮੰਮਾ ਸੇ ਸ਼ਾਦੀ ਆਓਗੇ ਉਹ ਕੱਲ ਅੱਜ?
ਤੁਸੀਂ ਕੀ ਕਰਨਾ? ਤੁਸੀਂ ਪਹਿਲਾਂ ਉਹ ਕਰੋ, ਆਪਣੇ ਤਾਂ ਉਹ ਕਰੋ ਸੈਟਿੰਗ। ਲਿਆਓ, ਬਾਜ ਲਿਆ, ਮੈਂ ਵਾਲ ਵਿੱਚ ਕਰਾਂ।
पहले अपने अंडरआर्म्स को फिर उसके बाद।
ਓਹੋ। ਇੱਥੇ ਨਹੀਂ ਹੈਗਾ, ਉਹ ਅੰਦਰ ਪਿਆ, ਉਹ ਉੱਥੇ। ਉਰੇ ਆ, ਮੈਂ ਦੱਸਾਂ।
ਗਰਮੀ ਕਿੰਨੀ ਹੈ, ਮੈਨੂੰ ਤਾਂ ਗਰਮੀ ਆਈ ਜਾ ਰਹੀ, ਪੱਖਾ ਚੱਲਦਾ ਤਾਂ।
ਪਿੰਡਾਂ ਵਿੱਚ ਪਾ ਕੇ ਮੈਨੂੰ ਦੱਸ ਜੀ, ਦੱਸੋ ਕਿੱਥੇ?
ਚਲੋ ਜੀ, ਬਾਜ ਤਾਂ ਮਿਲਿਆ ਨਹੀਂ ਹੈਗਾ ਤੇ ਹੁਣ ਦਮਨ ਉਹ ਬ੍ਰਸ਼ ਨਾਲ ਵਾਲ ਵਿੱਚ ਕਰ ਰਹੀ ਹੈ। ਪਟਕਾ ਥੋੜਾ ਜਿਹਾ ਇੱਥੋਂ ਸੈੱਟ ਕਰਨ ਵਾਲਾ। ਹੁਣ ਇਹ ਨਾ ਕਮੈਂਟ ਕਰਕੇ ਕਿਹੋ ਕਿ ਪਟਕਾ ਤੈਨੂੰ ਬੰਨਣਾ ਨਹੀਂ ਆਉਂਦਾ। ਮੈਨੂੰ ਵਾਕਈ ਨਹੀਂ ਬੰਨਣਾ ਆਉਂਦਾ, ਪਰ ਫਿਰ ਵੀ ਮੈਂ ਬੰਨ੍ਹਤਾ ਥੋੜਾ ਬਹੁਤਾ ਸਹੀ। ਗਗਨ ਨੂੰ ਤੇ ਅਮਨ ਨੂੰ ਬੰਨਣਾ ਆਉਂਦਾ।
ਅਮਨ ਨੂੰ ਬੰਨਣਾ ਨਹੀਂ ਆਉਂਦਾ।
ਨਹੀਂ ਆਉਂਦਾ? ਆ ਲੋ, ਲੋ, ਫਤਿਹ ਨੇ ਦੱਸਤਾ, ਅਮਨ ਨੂੰ ਵੀ ਨਹੀਂ ਆਉਂਦਾ ਹੈਗਾ।
ਸੱਚਾਈਆਂ ਖੋਲ ਰਿਹਾ।
ਹਾਂ, ਫਤਿਹ ਨੇ ਅੱਜ ਸੱਚ ਬੋਲਤਾ ਹੈ। ਹੈਂ ਫਤਿਹ? ਕਿ ਫਤਿਹ ਦੀ ਮੰਮਾ ਨੂੰ ਕੁਛ ਨਹੀਂ ਆਉਂਦਾ ਹੈਗਾ।
ਫਤਿਹ ਦੀ ਅਮਨ ਮੰਮਾ ਨੂੰ।
ਹਾਂ।
ਮੇਰੀ ਮੰਮਾ ਨੂੰ ਆਉਂਦਾ ਹੈ।
ਇਹ ਮੇਰੇ ਪੁੱਤ ਦਾ ਜਦੋਂ ਦਿਲ ਕਰਦਾ ਉਦੋਂ ਸਾਨੂੰ ਮਿਲਣ ਆ ਜਾਂਦਾ ਹਨਾ। ਇਹ ਹੁਣ ਕੱਲ ਦਾ ਸਾਡੇ ਕੋਲ ਆਇਆ ਹੋਇਆ। ਤੇ ਦੀਦੀ ਨੇ ਵਾਲ ਵਿੱਚ ਕਰਤੇ। ਸੋਹਣਾ, ਹੁਣ ਇੱਕ ਵਾਰੀ ਨਾ ਮੂੰਹ ਵੀ ਧੋ ਲਓ, ਨਹਾਤੇ ਨੂੰ ਕਾਫੀ ਟਾਈਮ ਹੋ ਗਿਆ ਪੁੱਤ। ਹੈਂ? ਕੀ ਹੋਇਆ?
ਨਾ, ਮੂੰਹ ਵੀ ਧੋ।
ਹੋਰ ਮੂੰਹ ਵੀ ਧੋਣਾ ਪੈਣਾ ਹੁਣ, ਫਿਰ ਜਾਣਾ ਅਗਲੇ ਨੇ।
KFC ਜਾਣਾ।
KFC ਜਾਣਾ। ਫਤਿਹ, ਇੱਧਰ ਮੂੰਹ ਦਿਖਾਓ ਆਪਣਾ, ਸੋਹਣਾ ਸਾ ਮੁਖੜਾ ਦਿਖਾਓ।
ਮੁਖੜਾ ਦਿਖਾਓ।
ਹੈਂ? ਸਾਡੇ ਘਰੇ ਸੋਹਣਾ ਜਿਹਾ ਕਾਕਾ ਆਇਆ। ਸਾਡੇ ਘਰੇ ਸੋਹਣਾ ਜਿਹਾ ਕਾਕਾ ਆਇਆ ਇਹ।
ਬਾਹਰ ਸਾਰਾ ਟਾਈਮ ਹੈ, ਹੁਣ ਵੀ ਗੁਲਾਬ ਦਾ, ਅੱਜ ਵੀ ਗੁਲਾਬ ਦਾ, ਰੰਗ ਵੀ ਗੁਲਾਬ।
ਗਾਣੇ ਸੁਣੋ ਇਹਦੇ ਗਾਣੇ।
ਸਾਡੇ ਵੱਲ ਦੇਖਦਾ ਹੈ ਕਦੋਂ ਕਦੋਂ ਵੀ, ਸਾਡੇ ਵੱਲ ਅੰਗਦ ਦੇਖਦਾ ਹੈ ਕਦੋਂ ਕਦੋਂ ਵੀ।
ਅੰਗਦ ਦੀ ਯਾਦ ਆ ਰਹੀ।
ਪੜ੍ਹਾਈ ਦਾ ਇੱਕ ਅਕਸ਼ਰ ਸੁਣਾ ਦੇ ਐਵੇਂ ਯਾਦ ਕਰ।
ਹਾਂ।
ਊੜਾ, ਐੜਾ, ਈੜੀ, ਸੱਸਾ, ਗੱਗਾ, ਮੱਮਾ।
ਊੜਾ ਸੱਸਾ ਗੱਗਾ।
ਊੜਾ ਐੜਾ।